ਆਪਣੇ ਕੰਮ ਧੰਦੇ ਕਰਦੇ ਨੇ ਤੇ ਸਾਰਾ ਕੁਝ ਕਰਦਿਆਂ ਗੁਰੂ ਦੇ ਨਾਲ ਜੁੜੇ ਨੇ, ਗੁਰਬਾਣੀ ਸਿਧਾਂਤਾਂ ਨੂੰ ਮੰਨਦੇ ਨੇ, ਇਤਿਹਾਸ ਦੇ ਨਾਲ ਓਤ-ਪੋਤ ਨੇ, ਇਤਿਹਾਸ ਨੂੰ ਸਮਝਦੇ ਨੇ, ਤਾਂ ਮੈਨੂੰ ਖੁਸ਼ੀ ਹੋਈ। ਆਪਾਂ ਸਾਰਿਆਂ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ, ਆਪਾਂ ਸਿੱਖ ਸਿਰਫ ਸਿੱਖ ਵਾ। ਮੈਂ, ਤੁਸੀਂ ਪੰਜਾਬ ਵਿੱਚ ਰਹਿਣ ਵਾਲੇ ਸਿੱਖ, ਇੱਥੋਂ ਤੱਕ ਕਿ ਸਿੱਖ ਤੇ ਪਾਕਿਸਤਾਨ ਦੇ ਵਿੱਚ ਵੀ ਬੜੇ ਨੇ। ਮੈਂ ਉੱਥੇ ਗਿਆ ਵਾਂ ਅਕਤੂਬਰ ਮਹੀਨੇ ਦੇ ਵਿੱਚ, ਉੱਥੇ ਵੀ ਇਹ ਖਾਸੀਅਤ ਆ, ਇੱਕ ਸਿੱਖ ਮੋਨਾ ਨਹੀਂ ਉੱਥੇ ਵੀ। ਗੁਰਬਾਣੀ ਦੇ ਨਾਲ ਉਹ ਤੇਰਾਂ ਸਾਲ ਦੀ ਉਮਰ ਤੋਂ ਬੱਚੇ ਨੂੰ ਜੋੜਦੇ। ਤੋ ਸਿੱਖ ਹੁਣ ਵਰਲਡ ਵਾਈਡ ਹੋ ਗਏ ਨੇ, ਸਾਰੀ ਦੁਨੀਆ ਦੇ ਵਿੱਚ ਨੇ, ਕੋਨੇ-ਕੋਨੇ ਦੇ ਵਿੱਚ ਨੇ। ਅਕਾਲ ਤਖਤ ਸਾਹਿਬ ਸਾਡਾ ਧੁਰਾ ਵਾ, ਇਹਦੇ ਰਾਹੀਂ ਆਪਾਂ ਇੱਕ ਮੁੱਠ ਰਹਿਣਾ। ਮੈਂ ਬਾਅਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਵਾਂਗਾ। ਆਪਾਂ ਗੁਰਮਤਿ ਦੀ ਜਿਹੜੀ ਸਾਂਝ ਆ ਇਹਨੂੰ ਪਾਉਂਦੇ ਰਵਾਂਗੇ, ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ ਹੈ, ਸਰੀਰਾਂ ਨਾਲ ਨਹੀਂ ਹੈ। ਸਰੀਰਾਂ ਦਾ ਮੇਲ ਸਦੀਵੀ ਮੇਲ ਨਹੀਂ ਹੁੰਦਾ। ਇੱਕ ਸਰੀਰ ਇੱਕ ਥਾਂ ਤੇ ਆ, ਮੈਂ ਮੰਨ ਲਓ ਇੱਥੇ ਆਇਆ ਤੇ ਇੱਥੇ ਹੀ ਆ, ਦੂਜੀ ਥਾਂ ਤੇ ਨਹੀਂ ਹੋ ਸਕਦਾ। ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰੂ ਹਮੇਸ਼ਾ ਨਾਲ ਆ। ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ? ਉਹ ਗੁਰੂ ਆ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ, ਆਪਣੇ ਬੱਚੇ ਬੱਚੇ ਨੂੰ ਦੱਸਣਾ ਹੈ। ਦਸ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ। ਸਮੂਹਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ, ਜਿਹੜਾ ਪੰਥ ਚੜ੍ਹਦੀ ਕਲਾ 'ਚ ਰਹਿੰਦਾ ਹੈ, ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ, ਜਿਹੜਾ ਪੰਥ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚੱਲ ਕੇ ਸਰਬੱਤ ਦੇ ਭਲੇ ਦੇ, ਮਾਨਵਤਾ ਦੇ ਭਲੇ ਦੇ, ਮਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਹੈ। ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਕਾ ਪੰਥ ਹਰ ਪਾਸੇ ਵਿਚਰਦਾ ਹੈ। ਤੋ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਹੈ, ਟੇਕ ਰੱਖਣੀ ਆ। ਕੋਈ ਪਖੰਡੀ ਆ ਜਾਵੇ, ਕੋਈ ਢੋਂਗੀ ਆ ਜਾਵੇ, ਉਹ ਇਹ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ, ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ, ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਕਿ ਬਾਣੀ ਗੁਰੂ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾ ਨਹੀਂ। ਇਹ ਗੱਲ ਚੇਤਿਆਂ 'ਚ ਰੱਖਣੀ ਹੈ। ਦੂਜੀ ਗੱਲ, ਆਪਣੀ ਬੋਲੀ, ਮਦਰ ਲੈਂਗੁਏਜ ਪੰਜਾਬੀ, ਜਿਹਦੀ ਲਿਪੀ ਗੁਰਮੁਖੀ ਆ, ਇਹਦੇ ਨਾਲ ਤੁਸੀਂ ਜੁੜੇ ਹੋ, ਮੈਨੂੰ ਪਤਾ ਹੈ। ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ। ਸਕੂਲਾਂ ਦੇ ਵਿੱਚ ਨਹੀਂ ਹੈ, ਵੱਖਰੀ ਗੱਲ ਹੈ, ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ। ਮਾਂ ਖੁਦ ਪੰਜਾਬੀ ਸਿੱਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ, ਊੜਾ ਐੜਾ ਈੜੀ ਸੱਸਾ ਹਾਹਾ। ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ, ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ। ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ, ਸਮਝਣਾ ਹੈ ਬਾਣੀ ਨੂੰ, ਤਾਂ ਗੁਰਮੁਖੀ ਆਉਣੀ ਚਾਹੀਦੀ ਆ, ਪੰਜਾਬੀ ਆਉਣੀ ਚਾਹੀਦੀ ਆ। ਤੋ ਮੇਰੀ ਆਪ ਜੀ ਨੂੰ ਅਪੀਲ ਆ, ਤੁਸੀਂ ਪੰਜਾਬੀ ਬੋਲਦੇ ਹੋ, ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ, ਲਹਿਜਾ ਬੜਾ ਚੰਗਾ ਵਾ, ਸਾਰੀਆਂ ਬੋਲੀਆਂ ਬਾਕੀ ਸਿੱਖ ਲਓ, ਮਾੜੀ ਗੱਲ ਨਹੀਂ, ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ, ਇਹ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ, ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ। ਤੀਜੀ ਗੱਲ, ਇਤਿਹਾਸ, ਤਵਾਰੀਖ। ਇਤਿਹਾਸ ਲਿਖਿਆ ਨਾ ਬਾਬਾ ਲੱਖੀ ਸ਼ਾਹ ਵਣਜਾਰੇ ਦਾ, ਬਾਬਾ ਮੱਖਣ ਸ਼ਾਹ ਲਬਾਣਾ ਜੀ ਦਾ, ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ। ਅੱਜ ਮੈਂ ਇਤਿਹਾਸ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਈ। ਇਹ ਸਾਂਝ ਪੀਂਢੀ ਹੈ, ਪੱਕੀ ਹੈ। ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸੀਏ ਵੀ ਕੌਣ ਹੈ ਜਿਹਨੇ ਸਿੱਖੀ ਦੇ ਲਈ ਖੋਪਰੀ ਲੁਹਾਈ, ਭਾਈ ਤਾਰੂ ਸਿੰਘ ਜੀ। ਕੌਣ ਹੈ ਜਿਹਨੇ ਸਿੱਖੀ ਲਈ ਬੰਦ ਬੰਦ ਕਟਵਾਇਆ, ਭਾਈ ਮਨੀ ਸਿੰਘ ਜੀ। ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੇ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ, ਭਾਈ ਮਤੀ ਦਾਸ ਜੀ। ਅਰਦਾਸ ਕਰਦੇ ਆ ਤੋ ਬੱਚਿਆਂ ਨੂੰ ਇਤਿਹਾਸ ਵੀ ਦੱਸੀਏ।
ਇਤਿਹਾਸ ਜਿੰਦਾ ਕੌਮਾਂ ਦੀ ਜਿੰਦ ਜਾਨ ਹੈ। ਇਤਿਹਾਸ ਭੁੱਲ ਜਾਣ ਵਾਲੀਆਂ ਕੌਮਾਂ ਖਤਮ ਹੋ ਜਾਂਦੀਆਂ ਨੇ, ਤੇ ਸਾਡਾ ਤੇ ਬੜਾ ਸ਼ਾਨਾ ਮੱਤਾ ਇਤਿਹਾਸ ਹੈ। ਤੋ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ ਆਪਾਂ ਸਾਰੇ ਜਾਣੇ। ਚੌਥੀ ਗੱਲ, ਜਿੱਥੇ ਵੀ ਰਹੀਏ ਇੱਕ ਪਰਿਵਾਰ ਵਾਂਗ ਰਹੀਏ, ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ, ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀਏ। ਕਿਸੇ ਸਿੱਖ ਨੂੰ ਇਹ ਲੱਗੇ ਨਾ ਕਿ ਮੈਂ ਇਕੱਲਾ ਵਾਂ, ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਇਕੱਲਾ ਵਾਂ, ਨਹੀਂ, ਉਹਨੂੰ ਜਦੋਂ ਆਣ ਕੇ ਆਪਾਂ ਮਿਲੀਏ, ਧਰਵਾਸ ਦਈਏ ਜਾਂ ਮਦਦ ਕਰੀਏ, ਉਹਨੂੰ ਹੋਵੇ ਵੀ ਨਹੀਂ ਮੈਂ ਇਕੱਲਾ ਨਹੀਂ, ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਹੈ। ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿ ਆਪਾਂ ਆਪਸ ਦੇ ਵਿੱਚ ਇੱਕ ਮੁੱਠ ਰਹੀਏ, ਜੁੜੇ ਰਹੀਏ। ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ। ਤੋੜਨ ਵਾਲੇ ਵੀ ਬਥੇਰੇ ਹੋਣਗੇ, ਫੁੱਟ ਪਾਉਣ ਵਾਲੇ ਵੀ ਬਥੇਰੇ ਹੋਣਗੇ, ਪਰ ਆਪਾਂ ਨਹੀਂ ਟੁੱਟਣਾ ਹੈ, ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਬਣਾਇਆ ਤੇ ਗੁਰੂ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਹੈ, ਕੋਈ ਵੀ ਹੋਵੇ। ਗੁਰੂ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਜਦੋਂ ਗੁਰੂ ਨੇ ਇੱਕ ਬਣਾਇਆ ਵਾ ਤੇ ਅਸੀਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਣਾ, ਇੱਕ ਰਹਿਣਾ ਹੈ, ਇੱਕ ਮੁੱਠ। ਸਾਡੀ ਤਾਕਤ ਹੀ ਇਹਦੇ ਵਿੱਚ। ਗੁਰਬਾਣੀ ਦਾ ਇੱਕ ਸ਼ਬਦ ਕਹਿ ਕੇ ਮੈਂ ਸਮਾਪਤੀ ਕਰਾਂ। ਭਾਈ ਜੇ ਤੇ ਇੱਕ ਰਵਾਂਗੇ ਤੇ ਇੱਕ ਨਾਲ ਜੁੜੇ ਰਵਾਂਗੇ ਤੇ ਫੇਰ ਅਸੀਂ ਸੋਹਣੇ ਆ, ਚੰਗੇ ਆ, ਗੁਰੂ ਦੇ ਘਰੇ ਸੁਰਖਰੂ। ਮੈਂ ਜਦੋਂ ਸਵੇਰੇ ਜਿੱਥੇ ਅਸੀਂ ਠਹਿਰੇ ਹਾਂ ਤੇ ਖੇਤਾਂ 'ਚ ਟਹਿਲ ਰਹੇ ਸੀ ਤੇ ਉੱਥੇ ਅੱਕ ਦਾ ਬੂਟਾ ਸੀ। ਅੱਕ ਨੂੰ ਖੱਖੜੀ ਲੱਗਦੀ ਹੈ, ਖੱਖੜੀ। ਤੇ ਜਦੋਂ ਅੱਕ ਆਪਣੇ ਜੋਬਨ ਤੇ ਆਉਂਦਾ, ਉਹਨੂੰ ਲੱਗੀ ਹੋਈ ਖੱਖੜੀ ਦੂਰ ਤੋਂ ਅੰਬੀ ਲੱਗਦੀ। ਅੱਕ ਦੇ ਨਾਲ ਜੁੜੀ ਹੋਵੇ ਤੇ ਖੱਖੜੀ ਵੀ ਅੰਬੀ ਲੱਗਦੀ ਹੈ। ਗੁਰੂ ਨੇ ਇਹ ਬਾਣੀ 'ਚ ਦ੍ਰਿਸ਼ਟਾਂਤ ਦਿੱਤਾ ਆਪਣੇ ਸਾਰਿਆਂ ਲਈ। ਖੱਖੜੀਆਂ ਸੁਹਾਵੀਆਂ ਲੱਗਣੀਆਂ ਅੱਕ ਕੰਠ। ਖੱਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਚਿਰ ਤੱਕ ਅੱਕ ਦੇ ਨਾਲ ਜੁੜੀ ਹੋਵੇ।
ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਿਸੈ ਗੰਢ। ਪਰ ਜੇ ਕੋਈ ਮੱਝਾਂ ਮੁੱਝਾਂ ਚਾਰਦਾ ਖੱਖੜੀ ਨੂੰ ਸੋਟੀ ਮਾਰ ਦਵੇ, ਉਹ ਪਾੜਦੀ ਹੈ, ਟੁੱਟਦੀ ਹੈ, ਤੇ ਉਹ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ। ਜਿੰਨਾ ਚਿਰ ਤੱਕ ਇੱਕ ਮੁੱਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ, ਅਸੀਂ ਸੋਹਣੇ ਹਾਂ। ਪਰ ਜਦੋਂ ਗੁਰੂ ਤੋਂ ਟੁੱਟਦੇ ਹਾਂ ਤੇ ਸਾਡੀ ਇੱਕ ਮੁੱਠਤਾ ਟੁੱਟਦੀ ਆ, ਅਸੀਂ।